ਕੀ ਕਾਹਦੇ ਬਿਆਨ ਲੈਣੇ?
ਕੁੜੀ ਦੇ ਮਾਂ ਦੇ ਬਿਆਨ ਲਏ?
ਕਾਹਦੇ ਕੁੜੀ ਦੇ ਕੀ ਯਾਰ ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ।
ਕੁੜੀ ਨਾਬਾਲਗ ਹੈ, ਕੁੜੀ ਦੇ ਮਾਪਿਆਂ ਦੇ ਬਿਆਨ ਚੱਲਦੇ ਆ। ਕੁੜੀ ਨਬਾਲਿਗ ਕੁੜੀ ਦੇ ਬਿਆਨ ਚੱਲਦੇ ਆ।
ਸਰ ਚਪੇੜ ਝੂਠ ਹੈ, ਸਰਾਸਰ ਝੂਠ ਹੈ। ਚਪੇੜ ਕੋਈ ਕੈਮਰੇ ਲੱਗੇ, ਕੋਈ ਚਪੇੜ
ਕਿਹਨੇ ਮਾਰਿਆ ਕੁੜੀ ਨੂੰ?
ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ।
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੇ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ 16 ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ 17.5 ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ। ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਹੀ ਜਾਣਾ ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਕਰ ਕਰ ਕਰ।
ਨਹੀਂ ਯਾਰ, ਅੰਦਰ ਨਾ ਜਾਓ, ਅੰਦਰ ਨਾ ਜਾਓ।
ਮਾਂ ਨੂੰ ਨਹੀਂ ਅੰਦਰ ਜਾਣ ਦਿੰਦੇ।
ਹਸਪਤਾਲ ਹਸਪਤਾਲ ਐਵੇਂ ਧੱਕਾ
ਇਹਨਾਂ ਨੇ ਧੱਕਾ ਮਾਰ ਕੇ ਕੱਢਿਆ।
ਮਾਰ ਕੇ ਬਾਹਰ ਕੱਢਣ ਸ਼ਰੇਆਮ ਧੱਕਾ ਹੁੰਦਾ, ਸ਼ਰੇਆਮ ਸਾਡੇ ਨਾਲ ਧੱਕਾ ਹੁੰਦਾ ਕੁੜੀ।
ਇਹ ਸਾਡੇ ਨਾਲ ਧੱਕਾ ਹੋ ਰਿਹਾ ਆ, ਇਹ ਧੱਕਾ ਹੋ
ਸਰ, ਤੁਸੀਂ ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਜਾਂਦੇ, ਮਾਮੇ ਨੂੰ ਬਾਹਰ ਕੱਢੀ ਜਾਂਦੇ।
ਮੈਂ ਕਿਹੜੀ ਉਹ ਪਾਪਾ ਜੀ, ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਕਿਉਂ ਨਹੀਂ ਵੜਨ ਦਿੰਦੇ? ਮੈਂ ਉਹ ਮੈਂ ਤਾਂ ਹੁਣ ਪੂਰੀ ਹੁੰਦੀ ਆ, ਮੈਂ ਹੁਣ ਪੂਰੀ
ਡਾਕਟਰ ਹੋ ਸਕਦਾ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ 164 ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰਾ ਕੇ ਬਿਆਨ ਤੇ ਫੇਰ ਦਵਾਂਗੇ। ਕਿਤੇ ਵੀ ਕੁੜੀ ਜਾਊਗੀ।
ਸਰ, ਪੁਲਿਸ ਸਾਨੂੰ ਧੱਕੇ ਮਾਰਦੀ, ਵਕੀਲ ਸਰ ਮਾਰਦੀ, ਉਹਨੇ ਮਾਰਨੀ ਆ ਫਿਰ ਉਹਨੂੰ ਅੰਦਰ ਜਾ ਕੇ ਚਪੇੜਾ ਮਾਰੋ।
ਉਹ ਐਵੇਂ ਸਾਨੂੰ ਗੱਲਾਂ
ਸਰ, ਚਪੇੜ ਝੂਠ ਹੈ, ਸਰਾਸਰ ਝੂਠ ਹੈ। ਚਪੇੜ ਕੋਈ ਕੈਮਰੇ ਲੱਗੇ, ਕੋਈ ਚਪੇੜ ਨਹੀਂ ਵੱਜੀ, ਕਿਸੇ ਨੇ ਨੀ ਚਪੇੜ ਮਾਰੀ ਸਰ,
ਕਿਹਨੇ ਮਾਰਿਆ ਕੁੜੀ ਨੂੰ?
ਇਹਨਾਂ ਬਾਬਦੀ।
ਸਰਾਸਰ ਝੂਠ।
ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ, ਇਹ ਸਿਕਿਉਰਿਟੀ ਦਿੱਤੀ ਹੋਈ ਆ।
ਸਰ ਸਾਨੂੰ ਸਰ, ਸਿਕਿਉਰਿਟੀ
ਹਾਂ
ਇਹ ਕੁੜੀ ਦੀ ਉਮਰ ਕਿੰਨੀ ਹੈਗੀ ਹੈ?
ਚ ਵੀ ਸਿਕਿਉਰਿਟੀ ਮਿਲ ਜਾਂਦੀ ਹੈ।
ਭਾਈ, ਪਤਾ ਕੀ ਆ, ਕੁੜੀ ਦੀ ਉਮਰ ਜਿਹੜੀ ਆ 17 ਸਾਲ ਤੇ ਕੁਛ ਮਹੀਨੇ ਆ, ਸਮਝ ਲੱਗੀ?
ਕੁੜੀ ਦੀ ਉਮਰ ਕਿੰਨੀ ਹੈ? ਹਾਂ, ਥੱਲੇ ਕਰਕੇ
ਉਹ ਹਾਂ, ਇੱਕ ਮਿੰਟ,
3 ਮਹੀਨੇ
ਸਬਲਾ ਇੱਕ
ਉਹ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ, ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ।
ਨਹੀਂ ਸਬਲਾ, ਜੇ ਕੁੜੀ ਹੈ, ਇੱਕ ਯਾਰ ਗੱਲ ਕਰ ਯਾਰ।
ਸਮਝ ਲੱਗੀ? ਦੱਸੋ, ਬੋਲ ਬੋਲੋ।
ਤੇ ਕੁੜੀ ਨਾਬਾਲਗ ਹੈ ਤੇ ਕੁੜੀ ਦੇ ਮਾਪੇ ਦੇ ਬਿਆਨਾਂ ਦੇ ਪਰਚਾ ਹੈਗਾ।
ਯਾਰ ਸਾਰੇ ਥੋੜੇ ਅੰਦਰ ਵੜ ਜਾਣੇ ਆ, ਉਹ ਸਾਰੇ ਥੋੜੇ ਅੰਦਰ ਵੜ ਜਾਣੇ, ਇੱਕ ਤਾਂ ਚੱਲ ਜੇ,
ਆਹੋ,
ਤੇ ਸਰ, ਤੁਸੀਂ ਸਾਰਿਆਂ ਨੂੰ
ਇੱਕ ਦੋ ਜਾਂ ਸਾਰੇ ਨਾ ਅੰਦਰ ਵੜੋ, ਸਾਰੇ ਨਹੀਂ।
ਕੁੜੀ ਦੀ ਮਾਂ ਦੇ ਬਿਆਨ ਲੈ ਗਈ।
ਨਹੀਂ ਯਾਰ, ਨਹੀਂ,
ਕੁੜੀ ਦੇ ਮਾਂ, ਉਹ ਯਾਰ ਇੱਕ ਮਿੰਟ ਯਾਰ, ਗੱਲ ਕਰਨ ਦਿਓ।
ਕੁੜੀ ਦੀ ਇੱਕੋ ਇੱਕੋ ਜਾਣਾ ਜਾਵੇ ਨਾ, ਸਾਰੇ ਅੰਦਰ ਵੜ ਜਾਂਦੇ ਨਾ ਇਹ।
ਨਹੀਂ, ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਹਾਂ, ਇੱਕੋ ਜਾਣਾ ਬਸ ਇੱਕ। ਕੀ ਕਾਹਦੇ ਬਿਆਨ ਲੈਣੇ?
ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਕਾਹਦੇ ਕੁੜੀ ਦੇ ਕੀ ਯਾਰ ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ,
ਕੁੜੀ ਨਾਬਾਲਗ ਹੈ, ਕੁੜੀ ਦੇ ਮਾਪੇ ਦੇ ਬਿਆਨ ਚੱਲਦੇ ਆ। ਕੁੜੀ ਨਬਾਲਿਗ ਕੁੜੀ ਦੇ ਬਿਆਨ ਚੱਲਦੇ ਆ।
ਸਰ, ਬਿਆਨ ਲਏ
75 ਨੰਬਰ ਪਰਚਾ ਆ ਕੀ ਆ?
ਪਰਚਾ ਕਿਹਦੇ ਵੱਲੋਂ ਦਰਜ ਹੋਇਆ?
ਦੇਵ ਸਿੰਘ ਚੰਗਾ ਲੱਗਦਾ, ਮੈਂ ਤੈਨੂੰ ਕਹਿ ਰਿਹਾ ਵੀ ਇੱਕੋ ਜਣਾ ਜਾਵੇ ਅੰਦਰ।
ਕੁੜੀ ਦੀ ਮਾਂ ਨੂੰ ਅੰਦਰ ਲਾ ਕੇ ਬਾੜੋ ਬਾਅਦ ਨੂੰ ਕੁਝ ਨਾ ਕਰੋ ਹੁਣ। ਕੋਈ
ਮੈਂ ਤਾਂ ਕਰਨ ਡਿਆ, ਤੁਸੀਂ ਕਰਨ ਡਿਆ, ਮੈਂ ਧੱਕਾ ਮੈਂ
ਮੈਂ ਕਹਿ ਦੇ ਕੁੜੀ ਦੀ ਮਾਂ ਗਈ।
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ। ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ। ਆ ਵਕੀਲ ਅੰਦਰ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੁੰਦੀ ਆ, ਸ਼ਰੇਆਮ ਗੁੰਡਾ। ਇਹਨਾਂ ਸਰ ਗੁੰਡੇ ਸੱਦੇ, ਸ਼ਰੇਆਮ ਗੁੰਡਾਗਰਦੀ ਹੁੰਦੀ ਆ। ਗੁੰਡੇ ਸੱਦੇ ਇਹਨਾਂ, ਗੁੰਡੇ ਸੱਦੇ ਸਰ, ਸ਼ਰੇਆਮ ਧੱਕਾ।
ਮੇਰੀ ਬੇਟੀ ਆ, ਮੁੰਡਾ ਕੱਢ ਕੇ ਲੈ ਗਿਆ ਸੀਗਾ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
2 ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ, ਸਾਰਾ ਦੱਸੋ।
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ 17 ਸਾਲਾਂ ਦੀ।
17 ਸਾਲਾਂ ਦੀ?
ਹਾਂਜੀ।
ਮੁੰਡਾ?
ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ।
ਪਏ ਤੇ ਰਾਤੀ ਪਏ ਕਿਸੇ ਦੇ ਆ ਗਏ ਤੇ?
ਹੱਥੀਂ ਪੈਣ ਤੀਕਾ ਗਏ ਆਗੇ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਆ।
ਮੌਕੇ ਤੇ ਪੁਲਿਸ ਵਾਲੇ ਉਹਨਾਂ ਨੇ ਕੋਈ ਰੋਕਿਆ ਨਹੀਂ?
ਵੇਖਣ ਡੇ ਸੀਗੇ। ਹਾਂਜੀ।
ਮੈਂ ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ।
ਹਾਂਜੀ।
ਕੱਢਿਆ ਪਿਆ, ਉਹਦਾ ਤਾਂ ਕੁਝ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆਈ ਤੇ
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਕੀ ਮੰਗ ਕੀ ਕਰਦੇ ਹੋ?
ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤੇ ਮੁੰਡੇ ਨੂੰ ਸਜ਼ਾ ਹੋਵੇ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਘਰ ਛੱਡ ਕੇ ਗਏ ਸੀ, ਕੀ ਮਸਲਾ ਕੀ ਹੈ?
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ, ਜਦੋਂ ਮੈਂ 16 ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ 17.5 ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ। ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਜਾਣਾ ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ 17 ਸਾਲ।
17 ਸਾਲ।
ਕਿਹੜੇ ਮੁੰਡੇ ਨਾਲ ਗਏ?
ਅੱਛਾ ਨਾ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡੇ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਆਪਣੀ ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ?
ਹਾਈ ਕੋਰਟ ਦਾ ਮਿਲਗਾ ਆਰਡਰ ਹੈ ਅੰਕਲ ਕੋ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪੁਲਿਸ ਪ੍ਰੋਟੈਕਸ਼ਨ ਲਈ ਕੀ ਚੱਕਰ ਕਰਾਇਆ ਉੱਥੇ ਤੁਸੀਂ?
ਨਹੀਂ, ਅਜੇ ਨਹੀਂ।
ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਝ ਨਹੀਂ ਪੁੱਛਿਆ ਉਹਨਾਂ ਨੇ, ਕੁਝ ਨਹੀਂ ਦੱਸਿਆ ਉੱਥੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਕਿ ਵਿਆਹ ਸਾਡਾ ਹੋਇਆ ਏ। ਅੰਕਲ ਕੋ ਸਾਰੇ ਪ੍ਰੋਟੈਕਸ਼ਨ। ਚੰਡੀਗੜ੍ਹ।
ਉਮਰ ਦੇ ਚ ਹੋ ਸਕਦਾ।
ਵਿਆਹ ਤੁਹਾਡੇ 21 ਸਾਲ ਦੀ ਉਮਰ 'ਚ ਤੁਹਾਡੇ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ?
ਅੰਕਲ ਨੂੰ ਪਤਾ, ਅੰਕਲ ਕੋ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
ਚੰਡੀਗੜ੍ਹ।
ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕਰਾਇਆ ਕੋਈ ਜਾਂ ਚਰਚ ਕੋਈ ਜਾ ਕੇ?
ਨਿਕਾਹ ਕਰਵਾਇਆ ਸੀ।
ਨਿਕਾਹ ਕਰਵਾਇਆ, ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ?
ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋ ਪਤਾ ਹੋਣਾ, ਮੈਨੂੰ ਨੀ ਪਤਾ।
ਨਿਕਾਹ ਕੀ ਨਾਂ ਕੀ ਅੰਕਲ ਦਾ?
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਅੱਛਾ, ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ ਚੰਡੀਗੜ੍ਹ ਹੋਇਆ ਨਾ?
ਹਾਂਜੀ।
ਤੇ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ, ਉੱਥੇ ਚੰਡੀਗੜ੍ਹ ਜਾ ਕੇ?
ਚੰਡੀਗੜ੍ਹ ਕਰਵਾਇਆ।
ਨਿਕਾਹ ਵੀ ਚੰਡੀਗੜ੍ਹ ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਤਾ ਤੇ ਫਿਰ ਕਿੱਥੇ ਜਾਓਗੇ?
ਨਹੀਂ। ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ?
ਨਹੀਂ ਵਿਗੜਦੀ, ਮੈਂ ਕਹਿੰਨੀ ਆ ਨਾ, ਮੈਂ ਨਹੀਂ ਵਿਗੜਦੀ।
ਬਹੁਤ ਜਣਿਆਂ ਦੀ ਵਿਗੜਦੀ ਆ।
ਪਰ ਮੈਂ ਕਹਿੰਨੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ, ਕਿੱਥੇ ਜਾਓਗੇ?
ਖਤਰਾ ਮੇਰੇ ਮਾਂ ਪਿਓ ਤੋਂ, ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਠੀਕ ਹੈ। ਤੇ ਇਹ ਹੈ ਵੀ ਇਹ ਉੱਥੇ ਆਪਣਾ ਪਰਚਾ ਦਰਜ ਹੋਇਆ ਮਜੀਠੇ 75 ਨੰਬਰ 75/24, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਹੈ ਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ 164 ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਗਏ ਆ।
ਕੀ ਕਾਰਨ ਕੀ ਕੁੜੀ ਕੀ ਕਾਰਨ ਕੀ ਕਿਤੇ ਕਿਸੇ ਨਾਲ ਗਈ ਸੀ, ਕੀ ਮੈਟਰ ਕੀ ਤੁਹਾਡਾ?
ਕੁੜੀ ਲੜਕੀ ਗਈ ਸੀ, ਕਿਸੇ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ।
ਕੀ ਨਾਂ ਕੀ ਮੁੰਡੇ ਦਾ? ਤੇ ਪਰਚਾ ਹੁਣ ਦਰਜ ਹੋ ਗਿਆ ਜੀ?
ਪਰਚਾ ਹੋ ਗਿਆ।
ਹੁਣ ਕਿਹੜੇ ਇੱਥੇ ਆ ਕੇ ਮੁੰਡੇ ਪਏ ਆ, ਕੁੜੀ ਵਾਲਿਆਂ ਨੂੰ ਹੰਗਾਮਾ ਕੀਤਾ ਸਿਵਲ ਹਸਪਤਾਲ।
ਨਹੀਂ, ਵੇਖੋ, ਮੇਰੀ ਗੱਲ ਸੁਣੋ, ਮੈਂ ਹੀ ਤਾਂ ਤੁਰੇ ਆਏ, ਸਾਡੇ ਸਾਹਮਣੇ ਤਾਂ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਆ, ਪਈ ਉਹ ਮਾੜਾ ਮੋਟਾ ਕਰਦੇ ਪਏ ਸੀ, ਅਸੀਂ ਉਹਨਾਂ ਨੂੰ ਫੜ ਵਟਾ ਕੇ ਭੇਜਤਾ, ਆਪੋ ਆਪਣੇ ਥਾਂ ਵੀ ਜਾਓ ਵੀ ਬਸ।
ਇਹਨਾਂ ਮੁੰਡੇ ਆਏ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਹੁਣ ਤੁਰਿਆ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਜੀ।
ਪਰ ਤੁਹਾਡੇ ਮੁਲਾਜ਼ਮ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ ਨਾ?
ਹਾਂਜੀ।
ਨਾਲ ਆਏ ਸੀ ਤੇ ਮੁਲਾਜ਼ਮ ਤੁਹਾਡੇ?
ਜਿਹੜੇ ਉਹ ਖਲੋਤੇ ਆ ਨਾ, ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ।